بس ਜਸਟਿਸ ਫॉर ਸਿੱਧੂ ਗੱਲ ਦੂਸੇ ਵਾਰ ਇਨਸਾਫ ਹੀ ਮੰਗਦੇ ਆ ਜੀ ਅੱਜ ਮੈਨੂੰ ਇਕਬੀਰ ਜੀ ਦੀ ਗੱਲ ਬਹੁਤ ਮਤਲਬ ਅੰਦਰ ਤੱਕ چیر ਗਈ ਕਹਿੰਦੇ ਜਦੋਂ ਮੈਂ ਵੱਖ-ਵੱਖ ਤਰੀਕੇ ਅਪਣਾਉਣਾ ਥੱਲੇ ਕਮੈਂਟ ਲੋਕ ਕਰਨ ਲੱਗ ਜਾਂਦੇ ਆ ਜਦੋਂ ਉਹਨਾਂ ਨੇ ਕਿਹਾ ਵੀ ਮੈਂ ਤਾਂ ਜਲੀਲ ਹੋਣ ਲਈ ਜੰਮਿਆ ਪਰ ਮੈਂ ਆਪਣੇ ਪੁੱਤ ਨੂੰ ਇਨਸਾਫ ਲੈ ਕੇ ਰਹਾਂਗਾ ਵੱਡਾ ਕੋਈ ਸ਼ਬਦ ਅੱਜ ਦੀ ਰੈਲੀ 'ਚ ਅੱਜ ਦੇ ਇਸ ਅਸੇ ਤੇ ਹੋ ਨਹੀਂ ਸਕਦਾ ਇੱਕ ਜਦੋਂ ਮਾਂ-ਪਾਪ ਕਹਿ ਦੇਣ ਨਾ ਵੀ ਕੋਈ ਸਾਨੂੰ ਜਲੇਲ ਕਰੀ ਜਾਵੇ ਅਸੀਂ ਹੋ ਲਾਂਗੇ ਪਰ ਅਸੀਂ ਆਪਣੇ ਪੁੱਤ ਦਾ ਇਨਸਾਫ ਲੈ ਕੇ ਰਵਾਂਗੇ ਐਦੋਂ ਗਾਹ ਤਾਂ ਕੋਈ ਗੱਲ ਹੋ ਹੀ ਨਹੀਂ ਸਕਦਾ ਛੋਟੇ ਸ਼ੁਭ ਨੂੰ ਮਿਲੇ ਹੋ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ ਬਿਲਕੁਲ ਹੂਬ ਹੂ ਸਿੱਧੂ ਦੀ ਕਾਪੀ ਲੱਗ ਲੰਮੀ ਉਮਰਾਂ ਬਖਸ਼ੇ ਉਹਨੂੰ ਪਰਮਾਤਮਾ ਸਿੱਧੂ ਮੰਗੂ ਟਰੱਕੀ ਜ਼ਰੂਰ ਕਰੇ ਪਰ ਉਤੇ ਬੁਰਾ ਸਾਇਆ ਕੋਈ ਨਾ ਹਰ ਤੱਕ ਲੀਫਟੋਮੈਟਿਕ ਹੈ ਇਨਸਾਫ ਚ ਦੇਰੀ ਕਿਵੇਂ ਸਮਝਦੇ ਹੋ ਵੀ ਜਿਹੜੀ ਦੇਰੀ ਹੋ ਰਹੀ ਹੈ ਇਨਸਾਫ ਚ ਆਹੀ ਕਾਰਨ ਲਈ ਤੇ ਸਾਰੇ ਇਕੱਠੇ ਹੁੰਦੇ ਆ ਕਿਹ ਰੀਜ਼ਨ ਹੈ ਕੀ ਕਾਰਨ ਹੈ ਇਹੀ ਕਾਰਨ ਤਾਂ ਸਮਝੀ ਹੈ ਐਸੋ ਇਹੀ ਕਾਰਨ ਕਿ ਜਦਨ ਸਮਝ ਆ ਗਿਆ ਉਦਨ ਇਨਸਾਫ ਕਰਦੀ ਬੜੀ ਲੋਕਾਂ ਤੇ ਸ਼ਬੀ ਛੱਡ ਕੇ ਗਿਆ ਡਾਊਨ ਟੂ ਅਰਥ ਸੀ ਮਿੱਟੀ ਨਾਲ ਜੋੜ ਗਿਆ ਛੋਟੇ ਛੋਟੇ ਬੱਚਿਆਂ ਨੂੰ ਕਿਵੇਂ ਦੇਖੋ ਬਥੇਰੇ ਨੂੰ ਰੋਟੀ ਪਾ ਗਿਆ ਜੀ ਜਿਹੜਾ ਸਭ ਤੋਂ ਵਧੀਆ ਕੰਮ ਹੈ ਆਪਾਂ ਕਹਿੰਦੇ ਹੁੰਨੇ ਨਾ ਵੀ ਗਰੀਬ ਦਾ ਮੂੰਹ ਹੈ ਜਿਹੜਾ ਪਤਾ ਨਹੀਂ ਕਿੰਨਾ ਦੀ ਰੋਟੀ ਪਾ ਗਿਆ ਇੱਕ ਇੱਕ ਕਲਾਕਾਰ ਨੂੰ ਜੇ ਤਰੱਕੀ ਦੇ ਕੇ ਗਿਆ ਉਹਦੇ ਮਗਰ ਹਜ਼ਾਰ ਜਣੇ ਨੇ ਪਤਾ ਨਹੀਂ ਕਿੰਨਿਆਂ ਨੂੰ ਕਿੰਨਿਆਂ ਦਾ ਉਹ ਪਲਾ ਕਰਦੇ ਆ